ਤੇਰੀ ਜਿਹੜੀ ਆਕੜ ਹੈ ਨਾ, ਇਉਂ ਸਮਝ ਲਈ ਇਹਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ, ਤੇਰਾ ਵਜੂਦ ਇਸਨੇ ਹੀ ਖਤਮ ਕਰਨਾ ਹੈ। ਸੋ ਹੰਕਾਰ ਬੰਦੇ ਨੂੰ ਲੈ ਡੁੱਬਦਾ ਹੈ। ਮਹਾਰਾਜ ਸੁਚੇਤ ਕਰਦੇ ਨੇ, ਇਹਦੇ ਕੋਲੋਂ ਦੂਰ ਰਹੋ। ਤੁਸੀਂ ਰੋਜ਼ ਪੜ੍ਹਦੇ ਹੋ, ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ। ਉਹਨਾਂ ਦਾ ਆਤਮਿਕ ਜੀਵਨ ਗਲ ਗਿਆ, ਸਰੀਰ ਹੰਕਾਰ ਵਿੱਚ ਉਹਨਾਂ ਦਾ ਗਲ ਗਿਆ, ਕ੍ਰੋਧ ਵਿੱਚ ਉਹ ਗਲ ਗਏ, ਚਿੰਤਾਵਾਂ ਵਿੱਚ ਉਹ ਗਲਦੇ ਗਏ। ਸੁਖੀ ਕਿਹੜਾ ਵਸਿਆ ਹੈ? ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਜਿਹੜੇ ਤਲ ਤੇ ਰਹਿੰਦੇ ਨੇ, ਈਗੋ ਛੱਡ ਦਿੱਤੀ, ਐਰੋਗੈਂਸ ਛੱਡ ਦਿੱਤੀ, ਅਹੰਕਾਰ ਛੱਡ।